ਗੋਟੇ ਵਾਲਾ ਆਏ। ਕਹਿੰਦੇ ਪਹਿਲੀ ਕਬੱਡੀ ਪਾਉਣ ਦੇ ਲਈ ਦਦੇਹਰ ਸਾਹਿਬ ਵਾਲੇ ਰਾਜੇ ਦਾ ਤਰਾਸ਼ਿਆ ਹੋਇਆ ਚੇਲਾ ਬਾਲਕਾ ਊਧਮ ਸਿੰਘ, ਮਾਰੀ ਗੋਲੀ ਸਿੱਧੀ ਵਿੱਚ ਦਿਲ ਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਇੱਕ ਆਏ ਨੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਆਂ। ਲਓ ਅਗਲੀ ਕਬੱਡੀ, ਇਹ ਪਿਸਟਲ ਹੈ ਨੌਜਵਾਨ। ਆਪਾਂ ਥੋੜੀ ਜਿਹੀ ਗਰਾਊਂਡ ਕਲੀਅਰ ਕਰਤੀ ਹੈ। ਹੈਪੀ ਤੇ ਪਿਸਟਲ, ਨੰਬਰ ਰੇਡਰ ਦਾ। ਪਿਸਟਲ ਦੀ ਪੈਂਦੀ ਹੋਈ ਕਬੱਡੀ। ਲੈ ਵੀ ਕੋਟ ਬੁੱਢੇ ਵਾਲਿਓ, ਜੇ ਪਿਸਟਲ ਫੜ ਲਿਆ ਨਾ ਐਨ ਸਰਦਾਰ ਸ਼ੱਬਾ ਸਿੰਘ ਜੀ, ਇੱਕ ਮੇਲੇ ਤੇ ਕਹਿੰਦੇ ਉਹ ਜਾਫੀ ਦਾ ਨਾਮ ਗੂੰਜਣਾ ਹੈ ਜਿਹਨੇ ਕੋਟ ਦਾਦੇ ਵਾਲੇ ਪਿਸਟਲ ਨੂੰ ਕਹਿੰਦੇ ਜੱਫਾ ਲਾਤਾ। ਆ ਹੈਪੀ ਹੈ, ਆ ਹੈਪੀ ਹੈ, ਪਰ ਆ ਪਿਸਟਲ ਹੈ ਜਿਹੜਾ ਕਹਿੰਦੇ ਫੜਿਆ ਫੜਿਆ ਛੱਟਾ ਹੈ। ਇਹ ਮਿਹਨਤਾਂ ਦੇ ਮੁੱਲ ਪੈਂਦੇ ਆ। ਪਿਸਟਲ ਦੀ ਪੈਂਦੀ ਹੋਈ ਕਬੱਡੀ, ਚਾਰ ਖੜੇ ਨੇ, ਚੌਹਾਂ ਦੇ ਵਿੱਚੋਂ ਟੱਕਰ ਤੇ ਚੱਕਰ ਕਿਹਦੇ ਨਾਲ ਰਲਦੇ ਆ? ਧੰਨ ਧੰਨ ਬਾਬਾ ਜੂਣੇ ਸ਼ਾਹ ਜੀ ਦਾ ਮੇਲਾ। ਇਧਰ ਮੋਹਣਾ ਹੈਪੀ ਵਰਗੇ ਮੁੰਡੇ, ਅਰਮਾਨ ਵਰਗੇ। ਓਏ ਹਥੌੜਿਆ, ਦੁਨੀਆ ਨੇ ਕਹਿਣਾ ਥੋੜਾ ਜ਼ਿੰਮੇਵਾਰੀ ਥੋੜੀ ਜਿਹੀ ਸਾਂਭੀਏ ਭਰਾ ਬਣ ਕੇ। ਬਹੁਤ ਵਧੀਆ ਆਵਾਜ਼ ਦਿੱਤੀ ਹੈ ਮਾਂ ਖੇਡ ਕਬੱਡੀ ਦੇ ਮੈਦਾਨ ਨੂੰ। ਲਓ ਅਗਲੀ ਕਬੱਡੀ ਕਹਿੰਦੇ ਪਿਸਟਲ ਨੇ ਪਾਤੀ ਹੈ। ਐਨ ਕਹਿੰਦੇ ਪਿਸਟਲ ਦੀ ਪੈਂਦੀ ਹੋਈ ਕਬੱਡੀ, ਚਾਰ ਨੇ। ਇਧਰ ਕਹਿੰਦੇ ਕੁਲਬੀਰ ਸਿੰਘ ਜੀ ਘੁੱਲਾ ਪ੍ਰਧਾਨ, ਨਾਲ ਕਹਿੰਦੇ ਸਾਡੇ ਰਿਸ਼ਪਾਲ ਬਾਈ ਹੋਣੀ ਡਰਾਈਵਰ ਸਾਹਿਬ, ਸਾਰੇ ਵੀਰ ਆਏ ਨੇ। ਚਾਚਾ ਕਾਲਾ ਜੀ ਦਰਜੀ ਸਾਹਿਬ, ਨਾਲ ਕਹਿੰਦੇ ਜੱਸਾ ਠੇਕੇਦਾਰ ਤੇ ਬਲਵਿੰਦਰ ਸਿੰਘ ਜੀ ਡਾਕਟਰ ਸਾਹਿਬ। ਇਹ ਕਹਿੰਦੇ ਘੁੱਲੇ ਦੇ ਜਿਗਰੀ ਯਾਰ ਹੈ। ਐਨ ਕਹਿੰਦੇ ਘੁੱਲਾ ਜਿੱਥੇ ਖੜ ਜਾਂਦਾ। ਨੌਜਵਾਨ ਯੋਧੇ ਨੇ ਟਰਾਈ ਕੀਤੀ ਹੈ। ਅਗਲੀ ਕਬੱਡੀ ਕਹਿੰਦੇ ਪਿਸਟਲ ਨੇ ਪਾਤੀ ਹੈ। ਪਿਸਟਲ ਦੀ ਪੈਂਦੀ ਹੋਈ ਕਬੱਡੀ, ਚਾਰ ਖੜੇ ਨੇ, ਉਹ ਚੌਹਾਂ ਦੇ ਵਿੱਚੋਂ ਟੱਕਰ ਤੇ ਚੱਕਰ। ਹੁਣ ਕਹਿੰਦੇ ਨੰਬਰ ਪਿਸਟਲ ਨੇ ਆਪਣਾ। ਪੁਰਾਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ। ਲਓ ਅਗਲੀ ਕਬੱਡੀ ਪੈਂਦੀ ਹੋਈ ਹੈ, ਪਿਸਟਲ ਦੀ ਪੈਂਦੀ ਹੋਈ ਕਬੱਡੀ, ਚਾਰ ਖੜੇ ਨੇ, ਚੌਹਾਂ ਦੇ ਵਿੱਚੋਂ ਟੱਕਰ ਤੇ ਚੱਕਰ ਕਿਹਦੇ ਨਾਲ ਰਲਦੇ ਐ, ਇਹ ਤੇ ਸਮਾਂ ਸਮਾਂ ਦੱਸੇਗਾ ਕਿ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ। ਇੱਕ ਪਾਸੇ ਤਜਰਬਾ, ਦੂਜੇ ਪਾਸੇ ਨਵਾਂ ਨਕੋਰ। ਨੰਬਰ ਰੇਡਰ ਦਾ ਮੈਨੂੰ ਹਾਰਦਾ ਹੈ ਜੇਤੇ ਜੱਟ ਪੂਰਾ ਕਾਇਮ ਹੈ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਾਹਲੇ ਜੋ ਲੜਦੇ ਹੋਣ ਨਾ ਸਰਦਾਰ ਰੇਸ਼ਮ ਸਿੰਘ ਦੀ, ਲੋਕੀ ਢੋਣ ਦੀ ਬਜਾਏ ਅੱਜ ਕੱਲ ਵੀਡੀਓ ਬਣਾਈ ਜਾਂਦੇ ਆ। ਇਹ ਵੀ ਕਹਿੰਦੇ ਇੱਕ ਟ੍ਰੈਂਡ ਜਿਹਾ ਚੱਲਿਆ ਹੋਇਆ ਹੈ। ਐਨ ਕਹਿੰਦੇ ਜਾਫੀ ਵੀ ਤਗੜੇ, ਉਹ ਰੇਡਰ ਵੀ ਤਗੜੇ, ਓਏ ਪਿਸਟਲ ਦੇ ਵੀ ਕਹਿੰਦਾ ਇਸ ਸਮੇਂ ਨੌਜਵਾਨਾਂ ਨੇ ਭਰਾ ਬਣ ਕੇ ਹੁਣ ਕਬੱਡੀ ਬੋਲ ਲੈਂਦੇ ਹੋ। ਤੁਸੀਂ ਜਿੰਨੇ ਵੀ ਆਏ ਹੋ ਸਾਰੇ ਸਤਿਕਾਰਯੋਗ ਹੋ। ਹੁਣ ਕਬੱਡੀ ਬੋਲ ਲੈਂਦੇ ਹੋ, ਫਿਰ ਬਾਅਦ ਮਕੌਰ ਸਿਆ ਪਾਣੀ ਪੂਣੀ ਪਿਆ ਗੁੱਜਰ ਨੂੰ, ਅਗਲੀ ਕਬੱਡੀ ਫੇਰ ਪਾਉਣੀ ਹੈ। ਡਾਂਗ ਤੇ ਅਸਲੀ ਰਮਨ ਪ੍ਰਧਾਨ ਜੀ ਹੁਣ ਖੜਕਣੀ ਹੈ। ਲਖਵਿੰਦਰ ਸਿੰਘ ਜੀ, ਹੁਣ ਡਾਂਗ ਖੜਕੀ ਹੈ। ਹੁਣ ਕਹਿੰਦੇ ਐਨ ਤਾਰੇ ਹੋਣਗੇ ਐਨ। ਬੱਲੇ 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 ਪਿਸਟਲਾ, ਓਏ ਛੱਡ ਲਾ ਥਾਪੀ ਥੂਪੀ।
ਕੋਈ ਨਹੀਂ, ਇੱਕ ਸਾਲ ਨੌਜਵਾਨਾਂ ਚਰਚੇ ਹੁੰਦੇ ਰਹਿਣੇ ਆ। ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਬੋੜ ਸਿੰਘ ਜੀ, ਮੇਰਾ ਵੱਡਾ ਭਰਾ ਸਰਦਾਰ ਜੀ ਤੇ ਨਾਲ ਕਹਿੰਦੇ ਬਿੱਟੂ ਵੀਰ ਹੋਣੀ ਆਏ ਨੇ। ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਆਂ। ਇੱਧਰ ਪਿਸਟਲ ਤੇ ਜਾਨੀ, ਪਿਸਟਲ ਤੇ ਜਾਨੀ, ਜਾਨੀ, ਜਾਨੀ।